ਦੇਖੋ ਇਹ ਐਮਐਲਏ ਦੇ ਵਜ਼ੀਰ ਉਦੋਂ ਤੁਰੇ ਫਿਰਦੇ ਨੇ ਜਦੋਂ ਲੋਕ ਬੁਲਾਉਂਦੇ ਨੇ ਜਦੋਂ ਲੋਕਾਂ ਦਾ ਪਿਆਰ ਨਜ਼ਰ ਆਉਂਦਾ ਸੋ ਇਹ ਮੈਂ ਧੰਨਵਾਦ ਕਰਦਾ ਡੇਰਾ ਬਾਬਾ ਨਾਨਕ ਵਾਲੇ ਲੋਕਾਂ ਦਾ ਹਲਕੇ ਵਾਲਿਆਂ ਦਾ ਜਿਨ੍ਹਾਂ ਨੇ ਇੰਨਾ ਸਾਨੂੰ ਮੋਹ ਪਿਆਰ ਵਿਖਾ ਲਿਆ ਔਰ ਇਹ ਮੋਹ ਪਿਆਰ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਤਬਦੀਲ ਹੋਊਗਾ ਇਹ ਪ੍ਰਤੱਖ ਤੁਸੀਂ ਵੀ ਸਾਹਮਣੇ ਹੋ ਔਰ ਤੁਹਾਡੇ ਨਜ਼ਰ ਆਉਂਦਾ ਬੂਦਨ ਬਾਦ ਚੋਣ ਪ੍ਰਚਾਰ ਖਤਮ ਹੋ ਗਿਆ ਬਿਲਕੁਲ ਜੀ ਕੀ ਲੱਗਦਾ ਹਾਲਾਤ ਹਾਲਾਤ ਬਹੁਤ ਵਧੀਆ ਜੀ ਆਮ ਆਦਮੀ ਪਾਰਟੀ ਦੀ ਹੱਕ ਚ ਜਾ ਰਹੇ ਨੇ ਗੁਰਦੀਪ ਰੰਦਾਵੇ ਦੇ ਹੱਕ ਚ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਚਾਹੁੰਦੇ ਨੇ ਕਿਉਂਕਿ ਸਰਕਾਰ ਜਿਹੜੀ ਹੈ 2.5 ਸਾਲ ਰਹਿੰਦੀ ਹੈ ਕਰੀਬ ਹਲੇ 2.5 ਸਾਲ ਜਿਹੜੀ ਰਹਿੰਦੀ ਹੈ ਸਰਕਾਰ ਲੋਕਾਂ ਦੀ ਇੱਕੋ ਇੱਕ ਸੋਚ ਹੈ ਵੀ ਆਪਾਂ ਜਿਹੜਾ ਸਰਕਾਰ ਦੇ ਵਿੱਚ ਆਪਣਾ ਐਮ.ਐਲ.ਏ ਬਣਾ ਕੇ ਭੇਜੀਏ ਤਾਂ ਜੋ ਕਿ ਆਪਣਾ ਹਿੱਸਾ ਜਿਹੜਾ ਡੇਰਾ ਬਾਬਾ ਨਾਨਕ ਦਾ ਉਹ ਵੀ ਲੈ ਕੇ ਆ ਸਕੀਏ ਉਹਨਾਂ ਸ਼ਿਵਾਰਦੀ ਤੇ ਦੋਨਾਂ ਚੱਕਰ ਲਾਂਗੇ। ਅਹ ਨਹੀਂ ਜੀ ਹੱਲੇ ਕੋਈ ਐਸਾ ਪਲਾਨ ਨਹੀਂ ਹੈਗਾ ਔਰ ਜਦੋਂ ਵੀ ਉਹਨਾਂ ਦਾ ਲੱਗੂਗਾ ਮੈਸੇਜ ਜ਼ਰੂਰ ਤੁਹਾਨੂੰ ਕਨਵੇ ਕੀਤਾ ਜਾਊਗਾ। ਜੀ ਮੈਂ ਤਾਂ ਫਾਲੋਅ ਅੱਪ ਦੇਖਾਂਗਾ। ਬਿਲਕੁਲ। ਦੇਰੋਂ ਮਨਾਂ। ਇੱਕ ਰਾਤ ਇਲੈਕਸ਼ਨ ਪਲਟ ਜਾਂਦਾ ਭਾਈ ਉਹ ਜਿਹੜਾ ਵਕਤ। ਅਹ ਦੇਖੋ ਜੀ ਮੈਂ ਮੈਨੂੰ ਪਤਾ ਵੀ ਜਿੱਥੇ ਤੁਸੀਂ ਗੱਲ ਕਰਦੇ ਹੋ ਕਿਉਂਕਿ ਇਹ ਤਕਰੀਬਨ ਸਾਨੂੰ ਕਈ ਸਰਪੰਚਾਂ ਨੇ ਵੀ ਦੱਸਿਆ ਵੀ ਰਾਤੋਂ ਰਾਤ ਹੀ ਇਲੈਕਸ਼ਨ ਪਲਟ ਜਾਂਦੀ ਹੈ ਜੀ। ਇੱਥੇ ਪੈਸਾ ਚੱਲਦਾ ਹੈ ਸ਼ਰਾਬ ਚੱਲਦੀ ਹੈ ਜੀ ਸੂਟ ਤੱਕ ਰਾਸ਼ਨ ਦੀਆਂ ਮੈਂ ਕਹਿ ਸਕਦਾ ਵੀ ਉਹ ਥੈਲੇ ਜਾਂਦੇ ਨੇ ਸੋ ਇਹਦੇ ਵਿੱਚੋਂ ਸਾਨੂੰ ਇਹ ਹੈ ਵੀ ਆਪਾਂ ਕਿਸੇ ਵੀ ਵੇਖੋ ਇਹ ਲੋਕਾਂ ਨੂੰ ਮੌਕਾ ਮਿਲਦਾ ਵਿਚਾਰੇ ਜਿਹੜੇ ਮੈਂ ਕਹਿ ਸਕਦਾ ਵੀ ਉਹ ਲੋਕ ਨੇ ਜਿਹੜੇ ਵਿਚਾਰੇ ਮਾਤਰ ਸਾਥ ਨੇ ਉਹ ਮੈਨੂੰ ਲੱਗਦਾ ਵੀ ਜਿਹੜੇ ਲੈਂਦੇ ਨੇ ਸੋ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ ਅਬ ਮੈਂ ਉਹ ਬੇਨਤੀ ਕਰਦੇ ਆਹੀਂ ਹੈਗੇ ਆ ਆਮ ਆਦਮੀ ਪਾਰਟੀ ਵਾਲੇ ਝਾੜੂ ਵਾਲੇ ਸਾਡੇ ਕੋ ਨਾ ਤੇ ਪੈਸਾ ਖਰਚਿਆ ਜਾਣਾ ਨਾ ਸਾਡੇ ਕੋ ਸ਼ਰਾਬ ਦਿੱਤੀ ਜਾਣੀ ਨਾ ਸਾਡੇ ਕੋ ਸੂਟ ਦਿੱਤੇ ਜਾਣੇ ਨਾ ਸਾਡੇ ਕੋ ਰਾਸ਼ਨ ਦਿੱਤਾ ਜਾਣਾ ਪਰ ਹਾਂ ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ ਉਹ ਹੈਗੀਆਂ ਨੇ ਤਗੜੀਆਂ ਇਹ ਜੋ ਦੇਣ ਮੈਂ ਤੁਹਾਡੇ ਮਾਧਿਅਮ ਰਹੀ ਇਹਨਾਂ ਨੂੰ ਇੱਕ ਸੰਦੇਸ਼ ਆਪਣੇ ਲੋਕਾਂ ਨੂੰ ਦੇਣਾ ਚਾਹੁੰਨਾ ਵੀ ਜੋ ਦੇਣ ਲੈ ਲੈਣਾ ਮਨਾ ਨਹੀਂ ਕਰਦਾ ਔਰ ਬੇਨਤੀ ਇਹੋ ਹੈ ਵੀ ਵੇਖ ਲਿਓ ਕਿ ਜੇ ਕਿਤੇ ਥੋੜੇ ਦੇਣ ਤੇ ਇਹ ਕਹਿਣਾ ਵੀ ਪਰਿਵਾਰ ਵੱਡਾ ਹੈ ਵੱਧ ਚਾਹੀਦੇ ਜੇ ਕਿਤੇ ਰਾਸ਼ਨ ਦੀਆਂ ਥੈਲੀਆਂ ਦੋ ਕੌਣ ਤੇ ਇਹ ਦੱਸ ਦੇਣ ਵੀ ਨਹੀਂ ਜੀ ਪਰਿਵਾਰ ਸਾਡੇ 10 ਜੀ ਨੇ ਇੱਥੇ ਘੱਟੋ ਘੱਟ ਨਹੀਂ 20 ਚਾਹੀਦੀਆਂ ਜੇ ਪੈਸੇ ਪੈਸੇ ਦੇਣ ਤੇ ਇਹ ਵੀ ਦੱਸ ਦੇਣਾ ਵੀ ਪਰਿਵਾਰ ਵੱਡਾ ਹੈ ਵੱਧ ਚਾਹੀਦੇ ਜੋ ਦੇਣ ਲੈ ਲਿਓ ਮਨਾ ਨਹੀਂ ਕਰਨਾ ਪਰ ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਪਾ ਦਿਓ ਕਿਉਂਕਿ ਅਸੀਂ ਤੁਹਾਡੇ ਬੱਚਿਆਂ ਦੇ ਅਸੀਂ ਤੁਹਾਡੇ ਬਜ਼ੁਰਗਾਂ ਦੇ ਅਸੀਂ ਆਪਣੇ ਨੌਜਵਾਨਾਂ ਦੇ ਹੱਕ ਲਈ ਕੰਮ ਕਰਨਾ ਚਾਹੁੰਦੇ ਹਾਂ ਜੇ ਅੱਜ ਅਸੀਂ ਵੀ ਪੈਸੇ ਦੇ ਕੇ ਜਾਂ ਅਸੀਂ ਵੀ ਇਲੈਕਸ਼ਨਾਂ ਤੇ ਪੈਸਾ ਖਰਚ ਕੇ ਵੋਟਾਂ ਲਵਾਂਗੇ ਤੇ ਫਿਰ ਪਹਿਲਾਂ ਨੂੰ ਸਭ ਤੋਂ ਪਹਿਲਾਂ ਹਰ ਲੀਡਰ ਦੇ ਮਾਈਂਡ ਚ ਹੁੰਦਾ ਵੀ ਯਾਰ ਜੇ ਮੈਂ ਪੈਸਾ ਖਰਚਿਆ ਪਹਿਲਾਂ ਮੈਂ ਪੈਸਾ ਪੂਰਾ ਕਰਾਂ ਅਸੀਂ ਇਹ ਪੈਸੇ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਅਸੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਚਾਹੁੰਦੇ ਹਾਂ ਇਹ ਕਹਿੰਦੀ ਆ ਕਿ ਸਾਰੀ ਸਰਕਾਰ ਲੱਗੀ ਦੀ ਹੈ ਜੇ ਲੋਕਾਂ ਚਾਹੁੰਦੇ ਨੇ ਪਰ ਕਾਂਗਰਸ ਨੂੰ ਤੇ ਰੰਧਾਵਾ ਪਰਵਾਰ ਨੂੰ ਨਹੀਂ ਹਰਾ ਪਈ। ਇਹ ਦੇਖੋ ਜੀ ਮੈਂ ਤੁਹਾਡੀ ਗੱਲ ਨਾਲ ਅ ਤੁਸੀਂ ਕਹਿ ਰਹੇ ਹੋ ਵੀ ਸਾਰੀ ਸਰਕਾਰ ਲੱਗੀ ਗਈ ਹੈ। ਮੈਂ ਕਹਿਣਾ ਚਾਹੁੰਦਾ ਜੀ ਰੰਧਾਵਾ ਸਾਹਿਬ ਕਿਹੜੀ ਪਾਰਟੀ ਦੇ ਨੇ? ਰੰਧਾਵਾ ਸਾਹਿਬ ਦੀ ਕੋਈ ਪਰਸਨਲ ਪਾਰਟੀ ਹੈ ਇੱਥੇ ਪ੍ਰਤਾਪ ਬਾਜਵਾ ਜੀ ਉਹ ਕੇਗੇ ਨੇ ਤ੍ਰਿਪਤ ਬਾਜਵਾ ਜੀ ਕੰਮ ਕਰ ਰਹੇ ਨੇ ਸੋ ਸਾਰੇ ਜਿਹੜੇ ਲੀਡਰ ਨੇ ਉਹ ਕੰਮ ਕਰ ਰਹੇ ਨੇ ਅੰਬਰਸਰੋਂ ਐਮਐਲਏ ਆ ਰਹੇ ਨੇ ਪਠਾਨਕੋਟੋਂ ਆ ਰਹੇ ਨੇ ਇਹਨਾਂ ਦੇ ਸਾਬਕਾ ਐਮਐਲਏ ਸਾਰੀ ਤੇ ਕਾਂਗਰਸ ਇੱਥੇ ਲੱਗੀ ਹੈ ਸੋ ਕਹਿਣ ਦਾ ਭਾਵ ਇਹਨਾਂ ਨੂੰ ਹੁਣ ਸਾਡੀ ਸਰਕਾਰ ਨਜ਼ਰ ਆ ਰਹੀ ਹੈ ਜਿਹੜੇ ਇਹਨਾਂ ਦੇ ਬੰਦੇ ਪਹਿਲਾਂ ਪੁਰਾਣੀਆਂ ਸਰਕਾਰਾਂ ਚ ਰਹੇ ਉਹ ਨਹੀਂ ਨਜ਼ਰ ਆ ਰਹੇ ਸੋ ਇਹਨਾਂ ਨੇ ਵੀ ਪੂਰਾ ਯੋਰ ਲਾਇਆ ਪਿਆ ਵਾ ਗੱਲ ਆ ਆਪਾਂ ਇਹ ਨਾ ਕਹੀਏ ਵੀ ਰੰਦਾਵੇ ਦੀ ਇਲੈਕਸ਼ਨ ਆ ਗੱਲ ਇਲੈਕਸ਼ਨ ਹੈਗੀ ਆ ਕਾਂਗਰਸ ਪਾਰਟੀ ਦੀ ਉਹਨਾਂ ਦੀ ਵੀ ਪਾਰਟੀ ਪੂਰਾ ਯੋਰ ਲਾ ਰਹੀ ਆ ਸੋ ਲੜਾਈ ਹੈ ਘੋਲ ਹੈ ਕਬੱਡੀ ਹੈ ਇੱਕ ਨੇ ਜਿੱਤਣਾ ਇੱਕ ਨੇ ਹਰਨਾ ਉਹ ਨੇਚਰਲੀ ਪਰ ਤੱਕ ਹੁੰਦਾ ਵੀ ਆਇਆ ਇਹਦੇ ਆਖਰੀ ਰਾਤ ਰਾਜਸਥਾਨ ਚ ਬੜੀਆਂ ਗੱਡੀਆਂ ਆ ਜਾਂਦੀਆਂ ਆ ਇਹ ਤੁਹਾਨੂੰ ਜਿਆਦਾ ਸਾਡੇ ਨਾਲੋਂ ਵੀ ਪਤਾ ਵੀ ਰਾਜਸਥਾਨ ਚੋਂ ਗੱਡੀਆਂ ਆਉਂਦੀਆਂ ਨੇ ਪਰ ਕੋਈ ਗੱਲ ਨਹੀਂ ਦੇਖੋ ਇਹ ਡੇਰਾ ਬਾਬਾ ਨਾਨਕ ਹਲਕੇ ਵਾਲਿਆਂ ਨੇ ਲੰਮੇ ਅਰਸੇ ਤੋਂ ਇਨਨ ਨੂੰ ਮੌਕੇ ਦਿੱਤੇ ਨੇ ਪਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਵੀ ਪਤਾ ਹੈ ਵੀ ਨਾਤੇ ਢਾਈ ਸਾਲੇ ਕੁਝ ਲਿਆ ਸਕਦੇ ਨੇ ਜੇ ਆਪਾਂ ਆਪਣਾ ਐਮ ਐਲ اے ਜਿਤਾਉਨੇ ਆ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੇ ਉਹਨਾਂ ਦਾ ਗੁਰਦੀਪ ਰੰਧਾਵਾ ਜਿਤਾਉਨੇ ਆ ਤੇ ਫੇਰ ਹੀ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਦਾ ਹੋਰ ਡਬਲ ਵਿਕਾਸ ਹੋ ਸਕਦਾ ਗੱਡੀਆਂ ਭਾਵੇਂ ਜਿੱਥੋਂ ਮਰਜ਼ੀ ਆ ਜਾਣ ਜੋ ਕੁਝ ਮਰਜ਼ੀ ਹੋ ਜਾਵੇ ਜਿਹੜੀਆਂ ਵੋਟਾਂ ਨੇ ਉਹ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਪਾਉਣੀਆਂ ਨੇ ਔਰ ਮੈਨੂੰ ਇਸ ਵਾਰ ਦੇਰ ਆ ਬਣਾਣਕ ਦੇ ਲੋਕਾਂ ਦੇ ਉੱਤੇ ਪੂਰਾ ਯਕੀਨ ਆ ਕਿਉਂਕਿ ਮੈਂ ਐਮਪੀ ਦੀ ਇਲੈਕਸ਼ਨ ਚ ਵੀ ਆਇਆ ਹਾਂ ਉਹਦੇ ਨਾਲੋਂ ਤੇ ਹੋਣ ਨਾਲੋਂ ਮੈਨੂੰ ਜ਼ਮੀਨ ਅਸਮਾਨ ਦਾ ਜਿਹੜਾ ਫਰਕ ਨਜ਼ਰ ਆ ਰਿਹਾ ਹੈ ਕੋਈ ਵੱਡਾ ਚਿਹਰਾ ਕਿਸੇ ਹੋਰ ਪਾਰਟੀ ਦਾ ਆਮਦਿਤ ਪੜਤ ਤੱਕ ਉਹ ਨਹੀਂ ਮੇਰੇ ਹੱਲੇ ਧਿਆਨ ਚ ਨਹੀਂ ਜੇ ਆ ਜੇ ਵੇ ਵੱਡਾ ਚਿਹਰਾ ਤੇ ਉਹਦਾ ਵੀ ਜੀ ਆਇਆਂ ਨੂੰ ਆਖਦੇ ਆਂ ਜੀ ਸਾਡੀ ਪਾਰਟੀ ਦੇ ਦਰਵਾਜ਼ੇ ਖੁੱਲੇ ਨੇ ਜਿਹੜੇ ਵਧੀਆ ਲੋਕ ਕੰਮ ਕਰਨ ਵਾਲੇ ਨੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆਂ ਔਰ ਉਹਨਾਂ ਨੂੰ ਜੀ ਆਇਆਂ ਔਰ ਇਹੋ ਕਵਾਂਗੇ ਵੀ ਤਗੜੇ ਹੋ ਕੇ ਪਾਰਟੀ ਦਾ ਆਪਣਾ ਜਿਹੜਾ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਮਾੜ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਪਾਰਟੀ ਦਿੱਲੀ ਚ ਸਰਕਾਰ ਆ ਗਈ ਪੰਜਾਬ ਚ ਆ ਗਈ ਆਪਾਂ ਤੇ ਚੋਨੇ ਹੁਣ ਹੋਰ ਸਟੇਟਾਂ ਤੇ ਵੀ ਪਹੁੰਚੀਏ ਸੋ ਜੀਆਂ ਨੂੰ ਉਹਨਾਂ ਦੇ ਜੇ ਉਹ ਨਾ ਚੱਲ ਜੇ ਜ਼ਿਆਦਾਤਰ ਅਕਾਲੀ ਦਲ ਦੇਖੋ ਜੀ ਉਹ ਉਹ ਜੇ ਤੁਸੀਂ ਉਹਨਾਂ ਦੇ ਕਹਿਣ ਤੇ ਮੰਨੀ ਜਾਓਗੇ ਨਾ ਤੇ ਉਹ ਉਹਨਾਂ ਦੀ ਤੁਸੀਂ ਇੱਕ ਵੀਡੀਓ ਵੇਖੀ ਹੋਗੀ ਵਾਇਰਲ ਹੋ ਰਹੀ ਆ ਵੀ ਜਿਹਦੇ ਚ ਕਹ ਰਿਹਾ ਹੈ ਵੀ ਜਿਹੜਾ ਭਗਵੰਤ ਸਿੰਘ ਨਹੀਂ ਮਗਰ ਲਾਉਂਦਾ ਠੀਕ ਆ ਉਹ ਵੀ ਸੁਣਿਆ ਹੋਗਾ ਤੁਸੀਂ ਟ੍ਰੋਲ ਜਿਹੜਾ ਕੀਤਾ ਤੇ ਉਹ ਲੋਕਾਂ ਨੇ ਐਡਿਟ ਕਰਕੇ ਤੇ ਆਪ ਹੀ ਉਹਦੇ ਚ ਕਵਰ ਕਰਤਾ ਵੀ ਜੇ ਉਹ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਤੁਹਾਡੀਆਂ ਐਡੀਆਂ ਤੇ ਕਿਹੜਾ ਸਿੰਘ ਲਿਖਿਆ ਸੋ ਕਹਿਣ ਦਾ ਭਾਵ ਉਹ ਤੇ ਰੋਜ਼ ਕੋਈ ਨਾ ਕੋਈ ਬਿਆਨ ਕਦੀ ਕਿਸੇ ਦਾ ਬਿਆਨ ਕਦੀ ਗੈਂਗਸਟਰਾਂ ਦਾ ਬਿਆਨ ਕਦੀ ਕੁਝ ਬਿਆਨ ਕਦੀ ਕੁਝ ਉਹ ਲੋਕ ਉਹ ਨਾ ਸੁਣ ਸੁਣ ਕੇ ਹੁਣ ਅੱਕ ਚੁੱਕੇ ਨੇ ਹੁਣ ਥੋੜਾ ਜਿਹਾ ਬਦਲਾਅ ਕਰਨ ਗਿਆ ਹੈ ਬਿਲਕੁਲ ਜੀ ਦੇਖੋ ਜੀ 크ਰਿਸਚਨ ਭਾਈਚਾਰਾ ਸਾਡੇ ਨਾਲ ਚਟਾਨ ਬਣ ਕੇ ਖੜਾ ਜੀ ਰੋਜ਼ ਮੈਂ ਮੇਰੇ ਵੀ ਫੋਨ ਤੇ ਮੈਸੇਜ ਆਉਂਦੇ ਨੇ ਅਸੀਂ ਆਪਣਾ ਵਰਕ ਕਰ ਰਹੇ ਆ ਸਾਡਾ ਸਾਡੀ ਟੀਮ ਸਾਡਾ ਭਾਈਚਾਰਾ ਉਹ ਆਪਣਾ ਵਰਕ ਕਰ ਰਿਹਾ ਜੀ ਦਿੱਲੀ ਦੇ ਉਹ 20 25 25 ਮੀਟਿੰਗਾਂ ਉਹ ਵੀ ਕਰ ਰਹੇ ਨੇ ਆਪਣੇ ਬਿਹਾਰ ਤੇ ਕਰ ਰਹੇ ਨੇ ਔਰ ਆਪਾਂ ਰਿਣੀ ਆ ਉਹਨਾਂ ਦੇ ਵੀ ਉਹਨਾਂ ਨੇ ਸਾਥ ਦਿੱਤਾ ਵੇਖੋ ਹਰ ਗੱਲ ਕਿਉਂਕਿ ਇੱਥੋਂ ਦੇ ਲੋਕਾਂ ਨੇ ਪਰਖਿਆ ਵੀ ਇਕ ਤੋ ਲੋਕਾਂ ਨੇ ਜਿਤਾਇਆ ਵੀ ਇੱਕ ਜ਼ਿੰਮੇਵਾਰੀ ਦੀ ਇੱਕ ਭਾਵੇਂ ਸਰਪੰਚ ਚਲਾ ਲੋ ਸਰਪੰਚ ਜਦੋਂ ਜਿੱਤਦਾ ਉਹਦੇ ਸਿਰ ਤੇ ਜ਼ਿੰਮੇਵਾਰੀ ਦੀ ਪੱਗ ਹੁੰਦੀ ਜਦੋਂ ਐਮਐਲਏ ਕੋਈ ਬਣਾਉਂਦਾ ਤੇ ਉਹਦੇ ਸਿਰ ਤੇ ਇੱਕ ਹਲਕੇ ਦੀ ਪੱਗ ਹੁੰਦੀ ਹੈ ਸੋ ਉਹਨਾਂ ਨੂੰ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਹਲਕੇ ਨੂੰ ਡੀਲ ਕਰਨਾ ਕਿਸ ਤਰ੍ਹਾਂ ਲੋਕਾਂ ਨਾਲ ਵਿਚਰਨਾ ਇਹ ਫਿਰ ਉਹ ਜ਼ਿੰਮੇਵਾਰੀ ਦੀ ਪੱਗ ਦਾ ਜਿਹੜਾ ਨਤੀਜਾ ਹੈ ਉਹ ਲੋਕਾਂ ਚ ਵਿਚਰੇ ਆ ਪਤਾ ਲੱਗਦਾ ਪਰ ਲੋਕ ਹੁਣ ਪਲੀਪਾਂਤ ਜਾਣਦੇ ਨੇ ਇਸ ਵਾਰ ਤੁਹਾਨੂੰ ਮੈਂ ਫਿਰ ਕਹਿ ਰਿਹਾ ਵੀ ਇਸ ਵਾਰ ਵੱਖਰਾ ਉਹ ਚਮਤਕਾਰ ਜਿਹੜਾ ਡੇਰਾ ਬਾਬਾ ਨਾਨਕ ਚੂਗਾ ਜੀ